ਅੱਜ ਫੋਲਤੀ ਬਈ ਸਰੋਂ ਕਬੂਤਰਾਂ ਖਾਤਰ। ਕਬੂਤਰਾਂ ਖਾਤਰ ਨਹੀਂ, ਕਹਾਣੀ ਕਿਹੜਾ ਉਹਨੂੰ। ਤੇ ਸਾਜਰੇ ਸਾਜਰੇ ਕਬੂਤਰ ਆਏ ਹੋਏ ਨੇ ਬਾਹਰੋਂ, ਤੁਹਾਨੂੰ ਮੈਂ ਦਿਖਾਉਣਾ ਇੱਕ ਮਿੰਟ, ਇੱਧਰ ਦਿਖਾਉਣਾ। ਇਹ ਆਹ ਦੇਖੋ, ਆ ਆ ਹਾ ਹਾ ਇੱਧਰ ਲੰਘੇ। ਚੱਲ ਇਹਨਾਂ ਤੋਂ ਛੱਡ ਪਾ ਕੇ ਆ ਲੈਣਾ। ਤੇ ਨਵੇਂ ਕਬੂਤਰ ਵੀ ਆਪਣੇ ਪਹੁੰਚ ਗਏ ਬਾਈ। ਪਹਿਲਾਂ ਇੱਧਰਲਿਆਂ ਨੂੰ ਪਾਈਏ ਦਾਣਾ ਪਾਣੀ। ਨਵੇਂ ਕਬੂਤਰ ਆਪਣੇ ਪਹੁੰਚ ਗਏ, ਤੁਹਾਨੂੰ ਦਿਖਾਵਾਂਗੇ ਜੱਸੂ ਦੇ ਆਏ ਤੇ, ਠੀਕ ਆ? ਕਿਉਂਕਿ ਇਕੱਲੇ ਦਾ ਸਿਸਟਮ ਨਹੀਂ ਦਿਖਾਉਣੇ ਵਾਲਾ। ਦਾਣੇ ਪਏ ਨੇ, ਪਾਣੀ ਕਰ ਦਿੰਨੇ ਆ ਚੇਂਜ। ਇੱਕ ਮਿੰਟ, ਦੇਖੋ ਘੱਟ ਗੰਦ ਪੈਂਦਾ ਨਾ ਕੁੰਡੀ 'ਚ, ਨਹੀਂ ਤਾਂ ਬਚੇ ਬਿੱਠਾਂ ਹੀ ਬਿੱਠਾਂ ਕੁੰਡੀ 'ਚ। ਇੱਕ ਮਿੰਟ, ਕੁੰਡੀ ਧੋ ਲਈਏ ਪਹਿਲਾਂ ਤਾਂ। ਆ ਫੰਗ ਜੇ ਚੱਕਦਾ। ਓਕੇ ਰਿਪੋਰਟ ਹੈ। ਲਓ ਵੀ ਪਾਣੀ ਪਾ ਦਈਏ ਪਹਿਲਾਂ ਤਾਂ। ਹਾਂ ਹਾਂ ਹਾਂ, ਚੱਕੋ ਬਈ ਪਾਣੀ। ਤੁਹਾਡੇ ਦਾਣੇ ਇੰਨੇ ਖਾਓ ਜਿੰਨੇ ਖਾ ਹੁੰਦੇ ਆ, ਬਾਕੀ ਬਾਅਦ ਚੋਂ ਫਿਰ ਚੇਂਜ ਕਰ ਦਾਂਗੇ ਬਿਲਕੁਲ, ਠੀਕ ਹੈ। ਤੇ ਨੂਰੀ ਵੱਲ ਵੀ ਮਾਰ ਲਈਏ ਗੇੜਾ। ਹਾਂ ਵੀ ਨੂਰੀ ਸੈੱਟ ਹੈ ਹੁਣ? ਹੁਣ ਤਾਂ ਨੂਰੀ ਸੈੱਟ ਆ ਬਾਈ, ਕਾਇਮ ਐਨ। ਚਲੋ ਦੂਜਿਆਂ ਨੂੰ ਪਾਈਏ। ਹੁਣ ਪਾ ਦਈਏ ਬਾਈ ਇੱਧਰਲੇ ਕਬੂਤਰਾਂ ਨੂੰ ਪਾਣੀ। ਵੈਸੇ ਤਾਂ ਪਾਇਆ ਹੋਇਆ, ਥੋੜਾ ਜਿਹਾ ਹੋਰ ਪਾ ਦਿੰਨੇ ਆ। ਤੇ ਸਿਸਟਮ ਇੱਕ ਗਲਤ ਹੋਇਆ ਹੋਇਆ ਯਾਰ, ਭਰਤੀ ਐਨ। ਤੁਹਾਨੂੰ ਦਿਖਾਉਣਾ ਮੈਂ। ਹਾਂ ਹਾਂ ਹਾਂ, ਇਹਨੂੰ ਬਾਹਰ ਛੱਡ ਕੇ। ਆਹ ਦੇਖੋ ਟਰੇਆਂ 'ਚ ਗੰਦ ਪਾਣੀ ਦੇਖੋ, ਕਿਉਂਕਿ ਮੀਂਹ ਪੈ ਗਿਆ ਉੱਕਣੇ। ਇਹਨੂੰ ਇੱਥੇ ਸਿੱਟ ਦਿੰਨੇ ਆ, ਸਾਫ਼ ਕਰ ਦਾਂਗੇ ਫਿਰ। ਆਹ ਦੇਖੋ ਲੈ, ਗੰਦ ਪੈ ਗਿਆ ਸਾਲਾ। ਮੀਂਹ ਆਏ ਬਹੁਤ ਕੰਮ ਖਰਾਬਾ ਕਰਦਾ ਯਾਰ। ਆਹ ਦੇਖੋ ਲੈ। ਚਲੋ ਪਹਿਲਾਂ ਸਾਫ਼ ਕਰਾਂ ਯਾਰ। ਦਾਣੇ ਤਾਂ ਹਲੇ ਬਾਈ ਸਾਈਡ ਤੇ ਨੂੰ ਪਾਤੇ, ਤੇ ਅੰਦਰ ਦੇਖ ਲਈ, ਅੰਦਰ ਤਾਂ ਨਹੀਂ ਪਾਣੀ ਪੂਣੀ ਆਇਆ ਨਾ। ਆਹ ਦੇਖੋ ਬੱਚਾ ਕਿੱਡਾ ਹੋ ਗਿਆ। ਹੈਂ ਠੀਕ ਹੈ। ਆਹ ਬੱਚਾ ਦੇਖੋ, ਓਕੇ ਰਿਪੋਰਟ ਹੈ। ਉਹ ਦੇਖੋ ਡੱਬੇ ਬੱਚੇ, ਪੂਰਾ ਡੱਬਾ ਤੇ ਕਾਲਾ ਡੱਬਾ। ਆ ਠੋਲੂ ਆਪਣਾ ਆ ਬੈਠਾ ਹੈ। ਬਾਕੀ ਓਕੇ ਰਿਪੋਰਟ ਹੈ। ਖਾਣੇ ਚੱਕਣੇ ਆ ਬਸ, ਆ ਦੋ ਕੁ ਆਂਡੇ ਲੱਗ ਜਾਣ ਸਿਰੇ।
ਤੇ ਓਕੇ ਰਿਪੋਰਟ ਹੈ। ਆ ਜਾਓ ਬਈ, ਆਹ ਦੇਖੋ ਬੱਚਾ ਕਿੱਡਾ ਹੋ ਗਿਆ। ਚੁਗੋ ਦਾਣਾ ਪਾਣੀ। ਹਲੇ ਸਾਈਡ ਤੇ ਪਾਤਾ, ਬਾਅਦ ਚੋਂ ਸੈਟਿੰਗ ਕਰਦੇ ਆ ਇਹਨਾਂ ਦੀ। ਨਿਕਲੇ ਸਾਰੇ ਹੀ ਬਾਹਰ। ਮੀਂਹ ਯਾਰ ਬੜਾ ਕੰਮ ਖਰਾਬ ਕਰ ਦਿੰਦਾ। ਮੀਂਹ ਨੇ ਤਾਂ ਨਾ ਐਤਕੀ ਗੰਦ ਪਾਤਾ। ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ, ਕਿਵੇਂ ਕਿਵੇਂ ਸਾਰੇ ਜਾਨਵਰ ਸੈੱਟ ਸਾਰਿਆਂ ਦੇ? ਤੇ ਨਵੇਂ ਕਬੂਤਰ ਆ ਗਏ ਜੱਸੂ ਦੇ ਆਏ ਤੇ ਚੱਜ ਨਾਲ ਦਿਖਾ ਹੋਣਗੇ। ਦੋ ਕਬੂਤਰੀਆਂ, ਇੱਕ ਕਬੂਤਰ। ਕੱਲ ਦਿਖਾ ਨਹੀਂ ਹੋਏ, ਕੱਲ ਆਏ ਨਹੀਂ। ਅੱਜ ਸਵੇਰ ਮੁੰਡਾ ਫੜਾ ਗਿਆ ਤਾਂ ਠੀਕ ਹੈ, ਜਦ ਮੈਂ ਜਿੰਮ ਗਿਆ ਤਾਂ ਘਰਦਿਆਂ ਨੇ ਇਹ 'ਚ ਛੱਡ ਤੇ, ਫਿਰ ਬਾਅਦ ਚ ਦਿਖਾਉਣੇ ਆ, ਠੀਕ ਆ। ਤੇ ਇੰਨੇ ਆਪਾਂ ਪੈਰ ਪੂਰ ਜੇ ਤਾਂ ਧੋ ਲਈਏ, ਬਾਲਟੀ ਰੱਖ ਦਿੰਨੇ ਆ ਇੱਥੇ। ਆਹ ਦੇਖੋ ਨੂਰੀ ਦਾ ਸਟਾਈਲ, ਇੱਕਣੇ ਖੜੀ ਰਹਿੰਦੀ ਆ ਬਸ, ਜਿੱਧਰ ਨੂੰ ਖੜ ਗਈ ਉਧਰ ਨੂੰ ਹੀ ਸੌਂ ਜਾਂਦੀ ਆ। ਤੇ ਨਿਰਭੈ ਸਿੰਘ ਨਿਬੇੜ ਗਿਆ ਕੰਮ, ਤੇ ਚਲੋ ਆਪਾਂ ਵੀ ਪੈਰ ਪੂਰ ਧੋ ਕੇ ਚੱਲਦੇ ਆ ਉਧਰ। ਮਹਾਰਾਜ ਛੱਡ ਦਿੰਨੇ ਆ ਟੂਟੀ। ਓਕੇ ਰਿਪੋਰਟ ਆ ਗਿਆ ਪਾਣੀ। ਆ ਬਾਹਰੇ ਰਹਿ ਕੇ ਗੇਟ ਲੱਗ ਗਿਆ ਵਿਚਾਰਾ। ਗੇਟ ਵਿਚਾਰਾ ਨਹੀਂ, ਇਹ ਵਿਚਾਰੇ ਬਾਹਰੇ ਰਹਿ ਗਏ। ਤੇ ਬੱਦਲ ਬਹੁਤ ਹੋ ਗਿਆ ਬਾਈ। ਹੁਣ ਸੁੱਤਾ ਉੱਠ ਕੇ ਆਇਆ ਸਵੇਰ ਦਾ। ਓਕੇ ਰਿਪੋਰਟਾਂ ਹੋਈਆਂ ਪਈਆਂ। ਸੁੱਤਾ ਨਹੀਂ ਦਾ ਪਿਆ, ਸਰਪੰਚੀ ਮੂਵੀ ਦੇਖਦਾ ਦਾ ਬੈਠਾ। ਕਿਵੇਂ ਭੱਜੇ ਜਾਂਦੇ ਅੰਦਰ ਨੂੰ। ਹੂੰ ਹੂੰ ਆਪਣਾ ਠੋਲੂ ਆ ਬੈਠਾ, ਠੋਲੂ। ਠੀਕ ਹੈ, ਠੀਕ ਹੈ, ਬੈਠੇ ਰਹੋ। ਓਕੇ ਆ, ਲਾ ਦਈਏ ਗੇਟ। ਹਾਂ ਵੀ ਨਿਰਭੈ ਸਿੰਘ, ਉਹ ਨਿਰਭੈ ਸੱਚ ਤੇਰਾ ਟੂਰ ਕਿਵੇਂ ਰਿਹਾ ਹੈ? ਕਿੱਥੇ ਕਿੱਥੇ ਜਾ ਕੇ ਆਇਆ? ਇੱਕ ਤਾਂ ਮਾਤਾ ਦੇ ਜਾ ਕੇ ਆਇਆ ਹੈ, ਪੀਰ ਨਿਗਾਹੇ, ਪੀਰ ਨਿਗਾਹੇ ਵੀ ਗਿਆ ਹੈ।
ਇਹਨਾਂ ਦਾ ਮੁੜਦੇ ਹੋਏ ਆਇਆ ਮੈਂ ਚਿੰਤਪੁਰਨੀ ਜਵਾਲਾ ਜੀ।
ਅੱਛਾ, ਬੱਲੇ ਬੱਲੇ, ਇੰਨੀ ਦੂਰ ਜਾਇਆ। ਇਹ ਸਾਲਾ ਨਾ ਦੋ ਦਿਨ ਉੱਥੇ ਪੈਸਿਆਂ ਪਿੱਛੇ ਹੀ ਫਿਰੀ ਗਿਆ। ਫੇਰ ਮੈਂ ਗੂਗਲ ਪੇ ਕਰੇ ਤਾਂ ਸਾਲਾ ਘਰ ਪਹੁੰਚਿਆ ਇਹ। ਤੇ ਬੱਦਲ ਦੇਖੋ ਬਾਈ ਕਿਵੇਂ ਆ ਰਿਹਾ। ਮੈਂ ਕਹਿੰਦਾ ਬਾਈ ਉੱਪਰਲੇ ਕਬੂਤਰਾਂ ਨੂੰ ਦਾਣਾ ਪਾਣੀ ਪਾਏ ਆ ਮੈਂ। ਉਹ ਦੇਖ ਕਿਵੇਂ ਲਿਟਦੀ ਆ ਨੂਰੀ। ਉੱਪਰ ਜਾਣਾ ਬਾਈ, ਉਹ ਬੱਦਲ ਦੇਖੋ ਉਧਰੋਂ, ਕਿਤੇ ਉਹੀ ਕੰਮ ਹੋ ਜਾਵੇ। ਕਬੂਤਰ ਦੇਖ ਲਓ ਮੀਂਹ 'ਚ ਉੱਡਦੇ ਫਿਰਦੇ, ਆਹ ਫਿਰਦੇ ਆ, ਆਹ ਫਿਰਦੇ ਆ। ਜਿਹੜਾ ਆਇਆ ਹੋਇਆ ਤਾਂ ਆਹ ਫਿਰਦਾ ਹਲੇ। ਆਹ ਦੇਖ ਲਓ, ਸਵੇਰ ਦਾ ਹੀ ਫਿਰਦਾ। ਲੋ ਜੀ ਮਿੱਤਰੋ, ਚੱਲਦੇ ਆ ਉੱਪਰ ਨੂੰ। ਖੁੱਲ ਜਾ। ਦੇਖੋ ਮੌਸਮ ਗੜਬੜ ਹੋ ਚੁੱਕੀ ਹੈ। ਪਹੁੰਚ ਚੁੱਕੇ ਆ ਕਬੂਤਰਾਂ ਦੇ ਕੋਲ। ਇੱਕ ਮਿੰਟ खोलिए और इसमें पानी डाल दीजिए सरदार जी। ਓਕੇ ਹੈ ਰਿਪੋਰਟ, ਫੁੱਲ ਭਰ ਗਿਆ।
ਆਹ ਰੱਖ ਦਈਏ ਇੱਥੇ। ਤੇ ਦਾਣੇ ਕਿੱਥੇ ਆ? ਉਹ ਪਏ ਆ। ਇਹਨਾਂ ਨਾਲੇ ਅੰਦਰ ਰੱਖਾਂ, ਨਾਲੇ ਦਾਣੇ ਪਾ ਦਈਏ ਆਪਾਂ। ਛਤਰੀਆਂ ਲਾਤੀਆਂ, ਇਹਨੂੰ ਰੱਖਾਂਗੇ ਆਪਾਂ ਇੱਥੇ, ਠੀਕ ਹੈ। ਇੱਕ, ਦੋ, ਤਿੰਨ, ਚਾਰ, ਪੰਜ, ਛੇ। ਇਹ ਤਾਂ ਮੈਂ ਉਂਝੋ ਗਿਣਤੀ ਮਿਣਤੀ ਕਰੀ ਜਾਂਦਾ, ਗਿਣਤੀ ਮਿਣਤੀ ਕੋਈ ਨਹੀਂ ਹੈਗੀ। ਇਹ ਤਾਂ ਮੈਂ ਮੁੱਠੀਆਂ ਹੀ ਭਰਦਾ ਤਾ। ਇਹਨੂੰ ਆਪਾਂ ਡੋਲ ਦਿੰਨੇ ਆ ਇੱਥੇ, ਛੇਤੀ ਫਟਾਫਟ ਖਾ ਲੈਣਗੇ ਸਾਰੇ, ਖਿੰਡਵੇਂ ਜੇ ਪਾਤੇ, ਠੀਕ ਆ। ਕਰਬੋਟਾ ਥੋੜੇ ਹੋਰ ਛੱਡ ਦਿੰਨੇ, ਇੱਕ ਮੁੱਠੀ ਇੱਕ ਹੋਰ ਛੱਡ ਦਿੰਨੇ। ਚਾਰ, ਇਹਨੂੰ ਲਾ ਦਈਏ। ਹੂੰ ਹੂੰ ਇਹਨੂੰ ਖੋਲੀਏ ਪਹਿਲਾਂ, ਇਹਨੂੰ ਐ ਤਿਰਛਾ ਲਾ ਦਿੰਨੇ, ਦੇਖੋ ਤਾਂ। ਚੱਲ ਇਹ ਗੇਟ ਖੁੱਲਾ ਰਹੂਗਾ ਤੇ ਆਹ ਗੇਟ ਖੋਲ ਕੇ ਨਾ ਇੱਥੇ ਵਰਤਮਾਨ ਰੱਖ ਦਿੰਨੇ ਆ, ਬਸ ਇਹ ਵੀ ਖੁੱਲਾ ਰਹੂਗਾ। ਓਕੇ ਬੇਟਾ, ਚਲੋ ਆ ਜਾਓ ਬਈ, ਖਾਓ ਦਾਣਾ ਪਾਣੀ ਜਿਹਨੇ ਖਾਣਾ। ਉਹ ਜਰਨੇ ਕਾ ਤਾਂ ਮਾਰੀ ਨਹੀਂ, ਸੈੱਟ ਬੈਠੇ ਬੈਠੇ ਆ ਸਾਰੇ। ਹਾਂ, ਓਕੇ ਰਿਪੋਰਟਾਂ ਨੇ, ਨਵੇਂ ਬੱਚੇ ਵੀ ਓਕੇ ਰਿਪੋਰਟਾਂ ਨੇ। ਉਹ ਹਾਂ ਬਈ, ਸਾਰੇ ਓਕੇ ਨੇ। ਖੁੱਡੇ ਬਿਲਕੁਲ ਸੁੱਕੇ ਨੇ, ਆ ਵੀ ਸੁੱਕਾ, ਵੈਸੇ ਸਾਫ਼ ਕਰਨੇ ਵਾਲੇ ਨੇ। ਕਮੈਂਟ ਮੈਂ ਬਾਅਦ ਚੋਂ ਪੜ੍ਹ ਕੇ ਸੁਣਾਉਣਾ ਸਾਰਿਆਂ ਦੇ। ਚਲੋ ਆਪਣਾ ਇਹਨਾਂ ਦਾ ਕੰਮ ਨਿਬੜ ਗਿਆ। ਦੇਖੋ ਬੱਦਲ ਇਧਰੋਂ ਦੇਖੋ, ਉਹ ਗਰਾਊਂਡ ਵਾਲੀ ਸਾਈਡ ਤੋਂ ਦੇਖੋ ਕਿੰਨਾ ਬੱਦਲ ਆ ਰਿਹਾ। ਚਲੋ ਆਪਣਾ ਇਹ ਕੰਮ ਨਿਬੜਿਆ, ਹੁਣ ਆਪਾਂ ਚੱਲਦੇ ਹਾਂ ਥੱਲੇ। ਹੂੰ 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 ਹੈਂ, ਕਰ ਲਾ ਕਰ ਲਾ ਖਾਜ ਕਰ ਲਾ। ਮੀਂਹ ਆ ਗਿਆ ਬਾਈ ਬਹੁਤ ਤੇਜ਼, ਕੋਠੇ ਤੋਂ ਉੱਤਰਦੀ ਸਾਰ ਤੇ ਕਬੂਤਰ ਵੜ ਗਏ ਸਾਰੇ ਹੀ ਅੰਦਰ। ਚਲੋ ਕੋਈ ਚੱਕਰ ਨਹੀਂ। ਉਹ ਮੈਂ ਤੁਹਾਨੂੰ ਐਂ ਕਿਹਾ ਤਾਂ ਵੀ ਉਹ ਅੰਦਰਲਾ ਗੇਟ ਖੋਲ ਦੋ। ਹਾਂ, ਅੰਦਰਲਾ ਖੋਲ ਦੇ, ਅੰਦਰ ਵੜ ਜਾਣਗੇ। ਮੀਂਹ ਨੇ ਸਾਲੇ ਨੇ ਸਾਰਾ ਕੰਮ ਖਰਾਬ ਕਰਤਾ, ਟਰੇਆਂ ਮਸਾਂ ਸੁੱਕੀਆਂ ਦੀਆਂ। ਜਿਹੜੇ ਕਬੂਤਰ ਉੱਡਦੇ ਦੇਖਦੇ ਆ, ਉੱਡਦੇ ਹੀ ਆ ਕਿ ਗਿਰ ਗੁਰ ਗਏ ਵਿਚਾਰੇ ਕਿਤੇ।
ਕਿਤੇ ਨਹੀਂ ਦਿਖਦੇ। ਉਹ ਗਿਰ ਗਿਆ ਇੱਕ ਤਾਂ, ਉਹ ਦੇਖੋ ਟੈਂਕੀ ਤੇ ਦਿਖਦਾ ਇਹ ਆਹ ਟੈਂਕੀ ਤੇ, ਆਹ ਦੇਖੋ ਇੱਕ ਅੱਧਾ ਹੋਰ ਗਿਰਿਆ ਹੁਣ ਆਲੇ ਦੁਆਲੇ ਵਿਚਾਰਾ। ਇੱਕ ਉਹ ਟੈਂਕੀ ਤੇ, ਉਹ ਦੇਖੋ ਪੈਪ ਦੇ ਕੋਲ, ਆਹ ਦੇਖੋ ਦੋਏ ਪੈਪਾਂ ਦੇ ਵਿਚਾਲੇ ਦਿਖ ਗਿਆ ਆਂਟੀ।
ਹੂੰ। ਉਹ ਬੈਠ- ਦੋ ਬੈਠੇ ਆ, ਦੋ ਆ ਉਹ।
ਇੱਕ ਅੱਧਾ ਹੋਰ ਗਿਰਿਆ ਹੁਣ। ਹੈ ਦੋ ਨਹੀਂ, ਇੱਕ ਪੈਪ ਹੈ, ਇੱਕ ਕਬੂਤਰ, ਇੱਕ ਇੱਧਰਲੀ ਟੈਂਕੀ ਤੇ ਹੈ। ਹਾਂ ਉੱਥੋਂ ਆਇਆ। ਰੰਗੀ ਕਿੱਥੇ ਆ? ਰੰਗੀ ਉੱਥੇ ਆ, ਉਹ ਦੇਖ। ਲਓ ਵੀ ਗਰਾਊਂਡ 'ਚ ਪਹੁੰਚ ਗਏ। ਵਾਲੀਬਾਲ ਵਾਲੇ ਗਰਾਊਂਡ ਦਾ ਪਾਣੀ ਕੱਢੀਏ ਕਿਉਂਕਿ ਸ਼ਾਮ ਨੂੰ ਲਾਉਣਾ ਮੈਚ। ਇੱਧਰ ਘਾਹ ਦੇਖ ਲਓ, ਹੁਣ ਡੀਲਾ ਜਿਹਾ ਮਰਿਆ ਜੋ ਸਪਰੇਅ ਕਰੀ ਤੀ ਆਪਾਂ ਨੇ, ਹੁਣ ਕੱਲਾ ਘਾਹ ਘਾਹ ਰਹਿ ਗਿਆ। ਜਿੱਥੇ ਜਿੱਥੇ ਨਹੀਂ ਹੈਗਾ ਉੱਥੋਂ ਇੱਧਰੋਂ ਪੱਟ ਕੇ ਲਾਵਾਂਗੇ ਕਿਉਂਕਿ ਆ ਸਾਈਡਾਂ ਤੇ ਰੱਖਿਆ ਹੋਇਆ ਜ਼ਿਆਦਾ। ਆਹ ਦੇਖੋ ਛੋਟੀ ਜਿਹੀ ਕੁੜੀ ਕਿਵੇਂ ਭੱਜੀ ਜਾਂਦੀ ਆ। ਓ ਗਿਰ ਨਾ ਜਾਈ, ਪਾਣੀ ਐ। ਉੱਪਰ ਨੂੰ ਜਾ, ਉੱਪਰ ਨੂੰ, ਉਹਦੇ ਉੱਪਰ ਨੂੰ। ਗਰਾਊਂਡ 'ਚੋਂ ਆ ਗਏ ਘਰ ਬਾਈ, ਜੱਸਾ ਵੀ ਆ ਗਿਆ ਟਿਊਸ਼ਨ ਤੋਂ। ਹੁਣ ਕਰਾਉਂਦੇ ਆ ਤੁਹਾਨੂੰ ਨਵੇਂ ਕਬੂਤਰਾਂ ਦਾ ਸ਼ੌਂਕ, ਕਿਹੜੇ ਲੈ ਕੇ ਆਂਦੇ ਨੇ ਨਵੇਂ ਕਬੂਤਰ। ਜੈਸੇ ਦੋਏ ਕਬੂਤਰੀਆਂ ਲਿਆ ਨਵੀਆਂ ਤੇ ਉਹ ਕਬੂਤਰ ਫੜ ਲਿਆ। ਆਹ ਨੇ ਬਾਈ ਦੋਏ ਕਬੂਤਰੀਆਂ, ਆਹ ਕਬੂਤਰ ਖੜਾ ਤੇ ਕਬੂਤਰੀਆਂ ਤੁਹਾਨੂੰ ਦਿਖਾਉਣਾ। ਪਹਿਲਾਂ ਆਹ ਛੱਡ ਦੇ ਇਸੇ ਮੇਰੇ ਕੋਲ, ਆਹ ਦਿਖਾ ਚੱਜ ਨਾਲ, ਪਹਿਲਾਂ ਅੱਖਾਂ ਦਿਖਾ ਇਹਦੀਆਂ, ਜਰਦੀਆਂ ਅੱਖਾਂ ਦੀ ਹੈ, ਕਾਲੀ ਨੋਕ ਹੈ ਭੂਰੀ ਭੂਰੀ ਜੀ ਉੱਪਰੋਂ ਤੇ ਮੂਹਰੋਂ ਕਾਲੀ ਐਨ। ਤੇ ਪੈਰ ਦਿਖਾ ਦੇ, ਪੈਰਾਂ ਤੇ ਫੰਗ ਨੇ, ਡੱਕੇ ਨੇ, ਪੈਰ ਐਨ ਲਾਲ ਨੇ। ਤੇ ਪੱਲਾ ਖੋਲ ਕੇ ਦਿਖਾ ਦੇ, ਉਹ ਕੱਟ ਕਰੀ ਹੈ ਵੈਸੇ। ਦੇਖੋ ਓਕੇ ਰਿਪੋਰਟ। ਤੇ ਹੁਣ ਆ ਦੂਜੀ ਵੀ ਦੇਖ ਲਓ, ਆਹ ਫੜੋ ਜੀ, ਆਹ ਫੜਾ ਦੇ ਲਿਆ, ਦੇਖੀ ਦੇਖੋ ਕਾਲ ਸਿਰੀ ਕਾਲੀ ਨੋਕ ਤੇ ਇਹ ਵੀ ਜਰਦੀ ਹੈ ਤੇ ਕੰਨੀ ਵੀ ਕਾਲੀ ਹੈ, ਪੂੰਛ ਵੀ ਦੋ ਕਾਲੇ ਖੰਭ ਨੇ। ਆ ਦੇਖੋ ਆਪਣੇ ਕੋਲ ਮੈਨੂੰ ਲੱਗਦਾ ਪਹਿਲੀ ਕਬੂਤਰੀ ਹੈ ਇਹ ਕਾਲੀ ਕੰਨੀ ਵਾਲੀ ਹੈ ਨਾ, ਕਾਲੀ ਕੰਨੀ ਹੈ। ਪੈਰ ਦੇਖ ਲਓ ਕਾਲੇ ਨਹੁੰ ਨੇ ਤੇ ਐ ਲਾਲ ਪੈਰ ਨੇ। ਤਾਂ ਲੈ ਹੁਣ ਦੋਨੇ ਇਕੱਠੀਆਂ ਦਿਖਾ ਦੇ, ਫਿਰ ਥੰਬਨੇਲ ਕੱਢ ਲਾਂਗੇ। ਦਿਖਾ, ਆਹ ਲਿਆਨੇ ਆ ਬਾਈ ਨਵੇਂ। ਇੱਧਰ ਦੇਖ, ਹਾਂ ਓਕੇ ਰਿਪੋਰਟ ਆ। ਚੱਲ ਇਹਨਾਂ ਨੂੰ ਛੱਡਿਆ, ਕਬੂਤਰ ਲਿਆ ਹੁਣ। ਇੱਕ ਕੰਮੇ ਕਰਦੇ ਵੀਰਾ ਬਣ ਕੇ ਆਹ ਮੂਹਰੇ ਝਾੜੂ ਜਿਹਾ ਮਾਰਦੇ, ਸੁੱਕ ਜੂਗਾ ਇਹਨਾਂ ਨੂੰ ਦਾਣੇ ਖਾਣ ਨੂੰ। ਆਏ ਆ ਟਰੇ ਤਾਂ ਫਿਰ ਹੁਣ ਗਿੱਲੀਆਂ। ਲਓ ਵੀ ਕਬੂਤਰ ਵੀ ਦਿਖਾ ਦਿੰਨੇ ਆ ਤੁਹਾਨੂੰ, ਜਰਦੀਆਂ ਅੱਖਾਂ ਤੇ ਇਹਦੀ ਵੀ ਉਹੋ ਜਿਹੀ ਨੋਕ ਆ ਕਬੂਤਰੀ ਵਰਗੀ। ਉਹ ਪੈਰ ਦਿਖਾ ਦੇ ਇਸੇ, ਪੈਰ ਇਹਦੇ ਵੀ ਲਾਲ ਨੇ ਯਾਰ। ਪੱਲਾ ਦਿਖਾ ਦੇ ਖੋਲ ਕੇ। ਪੱਲਾ ਦੇਖ ਲਓ ਇਹਦਾ ਹੈਗਾ ਸਰ, ਕੱਟ ਕਰਨਾ ਪੈਣਾ ਓਏ। ਆਹ ਰੰਗ ਲੈ ਕਿ ਸਾਲਾ ਉਹ ਹੈ ਰੰਗ ਹੈ ਕਿ ਪੂਰੇ ਖੰਭ ਨੇ ਹੈਂ? ਹਾਂ, ਰੰਗ ਹੈ, ਕਲਫ ਹੀ ਲੱਗਦੀ ਹੈ। ਠੀਕ ਆ, ਛੱਡ ਦੇ। ਦੱਸਿਓ ਬਾਈ ਕਿਵੇਂ ਲੱਗੇ ਕਬੂਤਰ। ਤੇ ਜਾਲ ਵੀ ਕਰਤਾ ਸਾਹਿਬ ਜੈਸੇ ਦਾਣੇ ਪਾ ਦੀ ਸਾਈਡ ਤੇ ਨੂੰ ਉਰੇ। ਪਾਣੀ ਚੇਂਜ ਕਰ ਦੇ, ਦਾਣੇ ਪਾ ਦੇ ਬਸ। ਕਿ ਚੋਗਾ ਵੀ ਦੇ ਦਈਏ ਹੁਣ? ਦੇ ਦਨੇ। ਲਿਆ ਜੰਤਰ ਜੇ ਲਿਆ, ਉਹ ਸਰੋਂ ਅੰਦਰ ਪਈ ਐ। ਉਹ ਇੰਨੀ ਥੋੜੋ ਪਾਈ ਦੀ ਹੁੰਦੀ ਐ,
ਐਂ ਰੱਖ ਕੇ ਬਾਅਦ।
ਫਿਰ ਇੰਨੀ ਥੋੜੋ ਪੈਣੀ ਐ। ਇੱਕ ਮਿੰਟ ਬਾਈ, ਮੈਂ ਸਰੋਂ ਪਾ ਲਾਂ ਇਹ ਚ। ਉਹ ਪਾਣੀ ਕਰ ਲਾ ਉਹਨਾਂ ਨੂੰ, ਕਬੂਤਰਾਂ ਨੂੰ ਦਾਣੇ ਪਾ ਤੇ। ਲਿਆ ਵੀ ਲਿਆ। ਆਹ ਦੇਖ ਲਓ, ਯੰਤਰ ਆਪਣਾ ਰੈਡੀ ਹੈ। ਦਾਣੇ ਦੂਣੇ ਪਾ ਕੇ ਐਂ ਹਿਲਾ ਕੇ ਐਂ ਦੇ ਦੇਣੇ। ਉਹ ਸਾਲਾ ਅੰਦਰੇ ਲੰਘ ਗਈ ਓਏ। ਰੁਕ ਜਾ ਬਾਈ ਇੱਕ ਮਿੰਟ, ਚੋਗਾ ਦੇ ਦਈਏ। ਆ ਚੱਕ ਲਾ, ਢੱਕਣ ਵਾਲੀ ਸਰੋਂ ਪਾ ਦੇ ਇਹਨਾਂ ਨੂੰ, ਸਾਈਡ ਜੇ ਤੇ ਪਾਈ। ਇਹਨੂੰ ਢੱਕਣ ਲਾ ਕੇ ਅੰਦਰ ਹੀ ਰੱਖ ਲਈ ਫਿਰ। ਤੇ ਲਓ ਵੀ ਮਿੱਤਰੋ, ਪਾਣੀ ਪੂਣੀ ਦੇਤਾ, ਚੋਗਾ ਦੇਤਾ, ਦਾਣੇ ਪਾਤੇ। ਉਧਰ ਲਿਆਂਦੀ ਟਰੇ ਵੀ ਖਾਲੀ ਕਰਨੀ ਦੀ ਯਾਰ। ਦੇਖ ਲੈ ਪਾਣੀ ਦੇਖ ਲਈ ਨਾਲੇ ਉਹਨਾਂ ਨੂੰ। ਤੇ ਆਪਣਾ ਕੰਮ ਨਿਬੜਿਆ ਬਾਈ।
ਤੈਨੂੰ ਪਤਾ ਹੀ।
ਹਾਂ, ਇੱਥੇ ਨੂੰ ਪਾ ਦੇ, ਚਾਹੇ ਥੋੜੀ ਪਾ ਦੀ ਕਿ ਸਾਰੀ ਪੈ ਜਾਣੀ। ਪਾ ਦੇ, ਪਾ ਦੇ ਫਿਰ। ਓਕੇ ਰਿਪੋਰਟ ਹੈ। ਇਹਨਾਂ ਰੱਖ ਦਿੰਦੇ ਆ ਇੱਥੇ, ਕਿਉਂਕਿ ਮੀਂਹ ਦਾ ਬਾਈ ਕੁਝ ਨਹੀਂ ਪਤਾ। ਉੱਪਰਲਿਆਂ ਦਾ ਕੰਮ ਵੀ ਨਿਬੇੜਤਾ, ਉਧਰਲਿਆਂ ਦਾ ਵੀ, ਇੱਧਰਲਿਆਂ ਦਾ ਵੀ। ਤੇ ਬਲੌਗ ਦੀ ਐਂਡਿੰਗ ਕਰ ਦਿੰਨੇ ਆ ਯਾਰ। ਮਿਲਾਂਗੇ ਅਗਲੇ ਬਲੌਗ 'ਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਆ ਅਗਲੇ ਬਲੌਗ 'ਚ।